ਕਾਲ ਜੀ ਵੈਗੁਰ ਜੀ ਕਾ ਖਾਲਸਾ ਵੈਗੁਰ ਜੀ ਕੀ ਫਤਿਹ ਸੋਨਾ ਹੰਗਾਰਾ ਜੀ ਕੈਂਡੀਡੇਟ ਜਿਹੜੇ ਉਹ ਸਾਰੇ ਵਧੀਆ ਨੇ ਆਪਦੇ ਭਾਈਚਾਰੇ ਦੇ ਵਿੱਚ ਆਪਦੇ ਚ ਸਾਰੇ ਸਮਾਜਾਂ ਦੇ ਵਿੱਚ ਉਹਨਾਂ ਦੀ ਪਕੜ ਆ ਕੋਈ ਨਵੇਂ ਨਹੀਂ ਗੇ ਕੰਮ ਕਰਦੇ ਨੇ ਪਹਿਲਾਂ ਵੀ ਹਰ ਚਿਰਾਂ ਤੋਂ ਕੰਮ ਕਰਦੇ ਨੇ ਇਹ ਨਹੀਂ ਕਿ ਅੱਜ ਆਪਾਂ ਨਵੇਂ ਲੱਗੇ ਆ ਪਿਛਲੇ 20 25 25 ਸਾਲਾਂ ਤੋਂ 40 40 ਸਾਲਾਂ ਤੋਂ ਰਾਜਨੀਤੀ ਦੇ ਵਿੱਚ ਜਦੋਂ ਦੀ ਸਮਤਪੱਖਸੀ ਆ ਪਰਮਾਤਮਾ ਨੇ ਸਾਡਾ ਨਰਿੰਦਰ ਵੀਰ ਯੂਐਸਏ ਤੋਂ ਸਪੈਸ਼ਲ ਕਹਿ ਲਈਏ ਭਾਈਚਾਰੇ ਦੀ ਸੇਵਾ ਕਰਨ ਲਈ ਆਇਆ ਸਹਿਜਪਾਲ ਲਾਡਾ ਸਾਡਾ ਮੋਹਨ ਸਿੰਘ ਜੀ ਤੇ ਸੰਤੋਖ ਸਿੰਘ ਜੀ ਸਾਡੇ ਕੈਂਡੀਡੇਟ ਨੇ ਸਾਰੇ ਸਾਡੇ 5 ਜ਼ਿਲ੍ਹਾ ਪ੍ਰੀਸ਼ਦ ਨੇ ਤੇ 35 ਬਲਾਕ ਸੰਮਤੀਆਂ ਨੇ ਤਕਰੀਬਨ ਸਾਰਿਆਂ ਦੇ ਉੱਤੇ ਡਟ ਕੇ ਚੋਣ ਲੜਾਂਗੇ ਤੇ ਪਿਛਲੇ ਦਿਨੀ ਐਵੇਂ ਬਿਨਾਂ ਵਜਾ ਆਪਾਂ ਰੌਲਾ ਪਾਉਂਦੇ ਰਹੇ ਉਹਨਾਂ ਨੂੰ ਕਹ ਵੀ ਲਿਸਟਾਂ ਚੈੱਕ ਕਰਕੇ ਹੁਣ ਉਹਦੇ ਪਿਓ ਦੇ ਭੱਜੋ ਨਾ ਹੁਣ ਜੇ ਲਿਸਟਾਂ ਨੇ ਚੈੱਕ ਕਰੋ ਹੁਣ ਤੁਸੀਂ ਦੱਸੋ ਕਿ ਕਿੰਨੇ ਕੈਂਡੀਡੇਟ ਤੁਹਾਡੇ ਕਾਰਜ ਹੋਏ ਅਸੀਂ ਤਾਂ ਉਹਨਾਂ ਦਾ ਇੱਕ ਮੈਂਬਰ ਵੀ ਨਹੀਂ ਖਾਰਜ ਕੀਤਾ ਜਾਣ ਕੇ ਚੀਕਾਂ ਮਾਰਨ ਦੀ ਆਦਤ ਪਈ ਐ ਉਹ ਪੁਰਾਣੇ ਕਰਮ ਉਹਨਾਂ ਦੇ ਕੀਤੇ ਉਹਨੂੰ ਰਾਤਾਂ ਨੂੰ ਯਾਦ ਆਉਂਦੇ ਫਿਰ ਛੜਕਾਂ ਤੇ ਲਿੱਟ ਲਿੱਟ ਕੇ ਸਾਭ ਦਾ ਵਿਰੋਧ ਕਰਦੇ ਨੇ ਮੈਂ ਚਾਹੁੰਦਾ ਵੀ ਤੁਸੀਂ ਲੋਕਤੰਤਰ ਆ ਲੋਕਤੰਤਰ ਨੂੰ ਲੋਕਤੰਤਰ ਦੀ ਤਰ੍ਹਾਂ ਲੜਿਆ ਜਾਵੇ ਖੂਬਸੂਰਤ ਫਲਵਾੜੀ ਐ ਬਾਬਾ ਭੀਮਰਾਓ ਬੇਦਕਾਰ ਜੀ ਵਾਪਸ ਸਾਬ ਨੇ ਸਾਨੂੰ ਬੜਾ ਸੋਹਣਾ ਲੋਕਤੰਤਰ ਦਿੱਤਾ ਬੜਾ ਸੋਹਣਾ ਸਾਨੂੰ ਸੰਵਿਧਾਨ ਦਿੱਤਾ ਅਸੀਂ ਆਈਏ ਮੈਦਾਨ ਦੇ ਵਿੱਚ ਆਈਏ ਅਸੀਂ ਲੜੀਏ ਕਿ ਰਾਜਨੀਤਿਕ ਮੈਦਾਨ ਐ ਸੋ ਮੈਨੂੰ ਲੱਗਦਾ ਵੀ ਟੱਟ ਕੇ ਜੜਾ ਲੜਨਾ ਚਾਹੀਦਾ ਤੁਸੀਂ ਇਹ ਟ੍ਰੋਲਿੰਗ ਦੀ ਗੱਲ ਕਰ ਕਿਸੇ ਦਿਨਾਂ ਦੀ ਜੋ ਕੁਝ ਵੀ ਬੁਣਦਾ ਜਿਹੜੀ ਵੀ ਵਿਅਕਤੀ ਦੇ ਨਾਲ ਗੱਲ ਕਰਨੀ ਹੈ ਵੀ ਮੈਨੂੰ ਉਹਨੇ ਕਿਵੇਂ ਕਿਸ ਦੀ ਤਹਿਸ ਦੇ ਵਿੱਚ ਆਇਆ ਜਾਂ ਉਹਨੇ ਕੀ ਕੀਤਾ ਕਿਵੇਂ ਨਹੀਂ ਉਹਦੇ ਮਨ ਦੇ ਵਿੱਚ ਪਰ ਉਹ ਵਧੀਆ ਇਨਸਾਨ ਹੈ ਮੈਂ ਤੁਹਾਨੂੰ ਇੱਥੇ ਮਲਾਬ ਹੀ ਦੇਣਾ ਤੁਸੀਂ ਆਪ ਮਿਲ ਕੇ ਵੇਖ ਲਿਓ ਉਹ ਪਤਾ ਨਹੀਂ ਕਿਵੇਂ ਉਹਦੇ ਮਨ ਦੇ ਵਿੱਚ ਕੋਈ ਗੱਲ ਆ ਗਈ ਜਾਂ ਕਿਵੇਂ ਕੋ ਆ ਗਿਆ ਕਿਸੇ ਦੇ ਬਚਾਵੇ ਦੇ ਵਿੱਚ ਆਇਆ ਪਰ ਉਹਦਾ ਬਿਲਕੁਲ ਬੇਕ ਕਹ ਲਈ ਵੀ ਉਹ ਕੋਈ ਆਪ ਆਪ ਕੈਂਡੀਡੇਟ ਨਹੀਂ ਸੀ ਵੀ ਉਹਨੂੰ ਕੋਈ ਡਰ ਹੋਵੇ ਉਹ ਉਹ ਕੋ ਆਪ ਦਾ ਕੈਂਡੀਡੇਟ ਖੜਾ ਨਹੀਂ ਉਹ ਕਿਵੇਂ ਉਹਨੂੰ ਕਿਸੇ ਨੇ ਪਕਾਵੇ ਦੇ ਵਿੱਚ ਲਿਆਤਾ ਜਾ ਉਹ ਤੋਂ ਸ਼ਰਾਰਤ ਕਰਾਈ ਹੈ ਇਹ ਆਪਾਂ ਕੋਈ ਗੱਲ ਨਹੀਂ ਉਹ ਨਾਲ ਗੱਲ ਕਰ ਲਾਂਗੇ ਪਰ ਉਹ ਬੰਦਾ ਐਸਾ ਨਹੀਂ ਸੀ ਉਹ ਤਾਂ ਟਰੋਲ ਤਾਂ ਤੁਹਾਨੂੰ ਪਤਾ ਹੀ ਆ ਫਿਰ ਤਾਂ ਕਰਨੀ ਹੀ ਹੁੰਦੀ ਹੈ ਵਿਰੋਧੀਆਂ ਕੋਲ ਹੁਣ ਹੋਰ ਤਾਂ ਕੁਝ ਬਚਿਆ ਨਹੀਂ ਟਰੋਲ ਤਾਂ ਬਚੀ ਉਹ ਤਾਂ ਕਰ ਲੈਣ ਦੀ ਹੈ ਬਲਾ ਜੀ 14 ਤੱਕ 99 ਤਰੀਕੇ ਨਾਲ ਇਲੈਕਸ਼ਨ ਹੋਣਗੇ ਕਿਉਂਕਿ ਵਿਰੋਧੀਆਂ ਦਾ ਕਹਿਣਾ ਕਿ ਪੁੱਤਰ ਦੇ ਗੰਦਾ ਕਰਦੀ ਹੋ ਸਕਦੀ ਹੈ ਇਹ ਤਾਂ ਉਹ ਆਪਣੇ ਵਾਲਾ ਹਿਸਾਬ ਚਾਉਂਦੇ ਨੇ ਫਿਰ ਤਾਂ ਮੈਂ ਕੁਝ ਨਹੀਂ ਕਹਿ ਸਕਦਾ ਕਿ ਤੋ ਹੀ ਕੱਟ ਕੇ ਲਾ ਦੇਣੀ ਹੈ ਹੁਣ ਇਹ ਮੈਂ ਇਹ 라 ਦੇਣਾ ਵੀ ਜਿਵੇਂ ਉਹ ਚਾਹੁੰਦੇ ਨੇ ਉਵੇਂ ਕਰਾ ਦੇਣਾ ਉਹ ਆਪ ਦਾ ਸਪਸ਼ਟ ਕਰਾ ਦੇ ਕਿਵੇਂ ਚਾਹੁੰਦੇ ਨੇ ਤੂੰ ਸਾਦਲੇ ਨੂੰ ਦੱਸੋ ਕਿਵੇਂ ਚਾਹੁੰਦੇ ਹੋ ਸ਼ਾਂਤਮਈ ਚਾਹੁੰਦੇ ਹੋ ਝੂਠਾ ਰੌਲਾ ਨਾ ਪਾਓ ਬਸ ਸ਼ਾਂਤਮਈ ਚਾਹੁੰਦੇ ਸ਼ਾਂਤਮਈ ਕਰਾ ਦੇਾਂਗੇ ਤੇ ਜੇ ਉਹ ਕੋੰਨੇ ਨੇ ਸਾਡੇ ਵਾਲੇ ਤਰੀਕੇ ਜਿਵੇਂ ਅਸੀਂ ਤਰੀਕੇ ਪਨਾਉਂਦੇ ਰਹੇ ਆ ਉਵੇਂ ਕਰਾਉਣੇ ਆ ਪਾਉਂਗੇ ਕਰਾ ਦੇਾਂਗੇ ਮੇਰੇ ਕੋਲ ਤਾਂ ਸਾਰੇ ਹੀ ਹੈਗੇ ਆ ਪਰ ਮੈਂ ਚਾਹੁੰਦਾ ਵੀ ਸ਼ਾਂਤਮਈ ਹੋਣ ਮੈਂ ਆਪਣਾ ਪੱਖ ਦੱਸ ਦਿੰਦਾ ਪਰ ਉਹ ਦੱਸੋ ਜਨਾਬ ਤਾਂ ਕਲੀਅਰ ਕਰਦਾ ਵੀ ਝੂਠਾ ਰੋਲਾ ਪਾਉਣਾ ਹੈ ਕਿ ਸੱਚੀਆਂ ਗੱਲਾਂ ਕਰਨੀਆਂ ਨੇ ਇਹ ਵੀ ਮੈਂ ਤੁਹਾਨੂੰ ਵੀ ਕਹਿੰਦਾ ਉਹਨਾਂ ਨੂੰ ਸਦੋਂ মিডিਆ ਤੇ ਕਹੋ ਦੱਸੋ ਇਹਨੇ ਕੈਂਡੀਡੇਟ ਕਿੱਥੋਂ ਆਏ ਆ ਇਹਨੇ ਕੈਂਡੀਡੇਟ ਕਿੱਥੋਂ ਆਇਆ ਜੇ ਤੁਸੀਂ ਪੇਪਰਾਂ ਦਾ ਇਲਜ਼ਾਮ ਲਾਉਣਾ ਹੈ ਸਾਡੇ ਤੇ ਤੇ ਸਾਡੇ ਤੇ ਤਾਂ ਇਲਜ਼ਾਮ ਵੀ ਉਹ ਲਾਉਂਦੇ ਨੇ ਜਿਹੜੇ ਗੁਰੂ ਮਹਾਰਾਜ ਦੀ ਗ੍ਰੰਥਾਂ ਦੀ ਬੇਅਦਬੀ ਕਰਦੇ ਨੇ ਹਰ ਮੰਨੀਆਂ ਹੋਈਆਂ ਗੱਲਾਂ ਨੇ ਕੋਈ ਲੁਕੀਆਂ ਛੁਪੀਆਂ ਗੱਲਾਂ ਨਹੀਂ ਇਦਾਂ ਤਖਤ ਤੇ ਖੜ ਕੇ ਗੱਲ ਮੰਨੀ ਸੀ ਵੀ ਅਸੀਂ ਬੇਅਦਬੀਆਂ ਕਰਾਈਆਂ ਨੇ ਉਹਨਾਂ ਲਈ ਪੇਪਰ ਅਲਜਾਮ ਫੇਸਬੁਕ ਉਹਨਾਂ ਲਈ ਹੁਣ ਕੀ ਚੀਜ਼ ਹੈ ਉਹਨਾਂ ਦੇ ਲਈ ਆਮ ਗੱਲ ਹੋ ਗਈ। ਸੋ ਮੈਂ ਚਾਹੁੰਦਾ ਵੀ ਵਧੀਆ ਲੋਕਤੰਤਰ ਹੈ ਵਧੀਆ ਤਰੀਕੇ ਨਾਲ ਪਿੰਡਾਂ ਦੀ ਗੱਲ ਕੀਤੀ ਜਿਵੇਂ ਬਲਾਕ ਸਰਕਰੀ ਦੀ ਗੱਲ ਕੀਤੀ। ਮੈਂ 160 ਦੇ ਕਰੀਬ ਪੰਚਾਇਤਾਂ ਨੇ 5.5 ਲੱਖ ਰੁਪਈਆ ਗਰਾਊਂਡ ਦੀ ਕਾਸਟ ਸੀਗੀ। 80 ਕੁ ਪੈਸੇ ਦੇ ਨੇੜੇ ਤੇੜੇ ਜਿਹੜਾ ਵਾਲੀਬਾਲ ਗਰਾਊਂਡ ਤੇ ਬਾਕੀ ਉਹ ਬਣ ਗਏ ਆ ਬਾਕੀ ਆਨ ਗoing ਨੇ ਬਣਦੇ ਆ ਕਿਤੇ ਲਾਈਟਾਂ ਦੀ ਕਮੀ ਆ ਕਿਤੇ ਬਿਜਲੀ ਮਾੜੀ ਅਗਲੇ ਅੱਗੇ ਜੇਗੀ 2-4 ਦਿਨਾਂ ਦੇ ਵਿੱਚ। ਬਾਕੀ 30 ਗਰਾਊਂਡ ਆ ਆਪਣੀਆਂ ਵੱਡੀਆਂ ਸੀ ਉਹਨਾਂ ਚੋਂ 10 ਗਰਾਊਂਡ ਆ ਸ਼ੁਰੂ ਹੋ ਗੀਆਂ। ਉਹ ਵੀ 5-6 ਕਰੋੜ ਦਾ ਪ੍ਰੋਜੈਕਟ ਸੀ ਤੇ ਹਲਕੇ ਘਨੌਰ ਨੂੰ ਮੈਂ ਇਹ ਗੱਲ ਤੁਹਾਨੂੰ ਵਾਦਾ ਕਰਦਾ ਵੀ ਕੋਈ ਪਿੰਡ ਐਸਾ ਨਹੀਂ ਛੱਡ ਦੇ ਜਿਹਦੇ ਵਿੱਚ ਗਰਾਊਂਡ ਨਹੀਂ ਬਣਨੇ ਕਿ ਸਾਰੇ ਪਿੰਡਾਂ 'ਚ ਗਰਾਊਂਡ ਜ਼ਰੂਰ ਬਣਾ ਦੇ ਤੇ ਜੇਪਾਂ ਨੂੰ ਲੈ ਕੇ ਪਹਿਲਾਂ ਬਹੁਤ ਚੰਗੇ ਸੀ ਕਿ ਮੈਂ ਜੇਪਾਂ ਦੇ ਵਾਸਤੇ ਬਿਸ਼ੇ ਕਰੇ ਕਿ ਹੁੰਦਾ ਕਿਹਾ ਦੁਬਾਰਾ ਤੋਂ ਬੱਚਿਆਂ ਨਾਲ ਬਿਲਕੁਲ ਜੀ ਬਿਲਕੁਲ ਗਰਾਊਂਡ ਦੇ ਨਾਲ ਕੋਸ਼ਿਸ਼ ਕਰਾਂਗੇ ਵੀ ਇਹ ਵਧੀਆ ਜਮਾਲ ਬਣ ਜੇ ਕਿਉਂਕਿ ਗਰਾਊਂਡ ਦਾ ਤੇ ਜਿੰਮ ਦਾ ਵਧੀਆ ਮੇਲ ਹੈ ਤੇ ਵਧੀਆ ਬਣ ਜਾਏਗਾ ਬੱਚੇ ਖੇਡ ਲਿਆ ਕਰਨਗੇ ਜਿੰਮ ਕਰ ਲਿਆ ਕਰਨਗੇ ਉਹ ਪ੍ਰਾਣੀਆਂ ਮਸ਼ੀਨਾਂ ਤਾਂ ਤੁਸੀਂ ਲੱਭ ਲਓ ਜੇ ਕਿਤੇ ਲੱਭਦੀਆਂ ਲੱਭ ਲੋ ਜੇ ਕਿਤੇ ਕਿਸੇ ਪਿੰਡ ਚ ਚਲੇ ਜਾਓ ਲੱਭੋ ਉਹ ਪੇ ਕਿਹਦੇ ਘਰੋਂ ਲੱਭਦੀਆਂ ਉਹਨਾਂ ਦੇ ਉਸੀ ਪਈਆਂ ਤੂੰ ਹੀ ਤੜੇ ਵਾਲੇ ਚ ਰਖਾ ਲੀਆਂ ਸੀ ਉਦੋਂ ਅਧੀਆਂ ਇੱਕ ਖਾ ਖੂ ਲਈਆਂ ਅਧੀਆਂ ਕੋ ਲੁੱਟ ਲਿਆ ਉਹਨਾਂ ਨੇ ਸੋ ਮੇਰੀ ਬੇਨਤੀ ਹੈ ਵੀ ਲੋਕਾਂ ਦਾ ਪੈਸਾ ਲੋਕਾਂ ਤੇ ਲਾ ਦਿਓ ਸੋ ਤੁਹਾਡਾ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਮੈਂ ਸੈਜਪੁਰ ਸਿੰਘ ਆੜਾ ਜ਼ਿਲ੍ਹਾ ਪ੍ਰੀਸ਼ਦ ਦਾ ਕੈਂਡੀਡੇਟਾਂ ਜੀ ਨਨੇੜਾ ਜੋਂ ਤੋਂ ਜਰਨਲ ਬਿਉਣਾ ਸਾਡਾ ਹਲਕੇ ਘਨੌਰ ਦਾ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਮੇਰੇ ਕੋਲ ਲਗਭਗ 30 ਪਿੰਡਾਂ ਦੇ ਵਿੱਚ ਮੈਂ ਇਲੈਕਸ਼ਨ ਲੜਨ ਜਾ ਰਿਹਾ ਵਾਂ ਆਮ ਆਦਮੀ ਪ ਜਿਨ੍ਹਾਂ ਦੇ ਵਿੱਚ ਮੇਰਾ ਆਪਣਾ ਖੁੱਦ ਦਾ ਪਿੰਡ ਗੰਨਾ ਨੇੜਾ ਨੇੜੇ ਇਹਨਾਂ ਦੇ ਜੋਣ ਹੈ ਜਰਨਲ ਜੋੜਾ ਤੇ ਬਾਈ ਜੀ ਕਿਵੇਂ ਦਾ ਪ੍ਰਚਾਰ ਚੱਲ ਰਿਹਾ ਹੈ ਬਹੁਤ ਵਧੀਆ ਬਹੁਤ ਵਧੀਆ ਹੰਗਾਰਾ ਤਿਆਰੀਆਂ ਫੁੱਲ ਨੇ ਜੀ ਪੂਰੀਆਂ ਸਾਡੇ ਸਰਪੰਚ ਮੈਂਬਰ ਸਾਹਿਬਾਨ ਸਾਡੀਆਂ ਪੰਚਾਇਤਾਂ ਜਿਹੜੀਆਂ ਨੇ ਐਨ ਡਟ ਕੇ ਪੂਰੀਆਂ ਨਾਲ ਚੱਲਦੀਆਂ ਨੇ ਜਿਸ ਤਰ੍ਹਾਂ ਆਪਾਂ ਬਾਈ ਦੀ ਇਲੈਕਸ਼ਨ ਲੜਦੇ ਸੀ ਤੁਸੀਂ ਦੇਖ ਹੀ ਰਹੇ ਹੋ ਪਿੱਛੇ ਕਿ ਅਸੀਂ ਜਿਹੜੇ ਜਿਹੜੇ ਪਿੰਡ ਜਾਂਦੇ ਆ ਸਾਡਾ ਮਤਲਬ ਉਰਜਾ ਮਤਲਬ ਅਸੀਂ ਕਰਨ ਨੂੰ ਕਹਿਣ ਦੀ ਲੋੜ ਨਹੀਂ ਪੈਂਦੀ ਆਪਣੇ ਆਪ ਹੀ ਹੋਮ ਮਾਂ ਇਕੱਠੇ ਹੋ ਜਾਂਦਾ ਤੇ ਭਾਈ ਜੀ ਪਿੰਡਾਂ ਦੇ ਲੋਕ ਕੀ ਕੁਝ ਤੁਹਾਨੂੰ ਵੇਦਾ ਲਾਈਆਂ ਨੇ ਕਿ ਪਿੰਡ ਵਾਲਿਆਂ ਨੇ ਕੋਈ ਗੱਲਾਂ ਮਤ ਦੱਸਦੇ ਹੋ ਦੇਖੋ ਕੰਮਕਾਰ ਤੇ ਵਿਖੋ ਸਰਕਾਰਾਂ ਨੂੰ ਕਹਿਣਾ ਹੀ ਹੁੰਦਾ ਹੈ ਪ੍ਰਸ਼ਾਸਨ ਦੇ ਨਾਲ ਕੋਈ ਵੀ ਕੰਮਕਾਰ ਹੁੰਦਾ ਕਹਿਣਾ ਹੀ ਪੈਂਦਾ ਸਰਕਾਰਾਂ ਨੂੰ ਤਾਂ ਕਹਿੰਦੇ ਨੇ ਕੰਮਕਾਰ ਤੇ ਪਰ ਇਹ ਸਾਡੇ ਐਮਐਲਏ ਸਾਹਿਬ ਨੇ ਤੁਹਾਨੂੰ ਦੱਸਿਆ ਹੀ ਪਹਿਲਾਂ ਤੁਸੀਂ ਸਪੀਚ ਲੈ ਕੇ ਆਟੇ ਹੋ ਕਿ ਆਪਾਂ ਕੋਈ ਗਰਾਊਂਡ ਨਹੀਂ ਛੱਡ ਰਿਹਾ 160 ਪਿੰਡਾਂ ਦੇ ਵਿੱਚ ਹੀ ਗਰਾਊਂਡਾਂ ਦਾ ਕੰਮ ਚੱਲਦਾ ਪਿਆ ਸਾਡਾ ਤੋਂ ਕੰਮ ਤੇ ਵੇਖੋ ਸਾਰੇ ਆਪਾਂ ਨੂੰ ਤਾਂ ਗਣਾਈਏ ਤਾਂ ਸਾਡੇ ਕੋਲ ਬਹੁਤ ਲਿਸਟਾਂ ਉਸ ਡਿਵਿਜ਼ਨਮੈਂਟ ਨੂੰ ਲੈ ਕੇ ਸੀ ਆਪਣੇ ਸਰਪੰਚ ਸਾਹਿਬਾਂ ਕੋਲ ਮੰਨੇ ਪਿਆ ਪਰ ਸਰਪੰਚ ਸਾਹਿਬ ਦੇ ਨਾਲ ਨਾਲ ਸਾਨੂੰ ਪਿੰਡ ਵੱਲੋਂ ਵੀ ਬੜਾ ਹੰਗਾਰਾ ਮਿਲਦਾ ਪੂਰਾ ਮੇਰੇ ਕੋਲ 30 ਪਿੰਡ ਨੇ ਜਿੰਨਾ ਚ ਮੰਗਪੁਰ ਤੋਂ ਸ਼ੁਰੂ ਹੋ ਕੇ ਇਹ ਲਾਸਟ ਹੈਗਾ ਮੇਰਾ ਪਿੰਡ ਹੈ ਬਸਮਾ ਇਹਨਾਂ ਦੇ ਨਾਲ ਨਾਲ ਰਾਜਪੁਰੇ ਦੀ ਜਿੰਨੀ ਬੈਲਟ ਆ ਸਾਰੀ ਪਿੰਡਾਂ ਦੇ ਵਿੱਚ 30 ਪਿੰਡਾਂ ਦੇ ਵਿੱਚ ਆਪਾਂ ਪ੍ਰਚਾਰ ਕਰ ਰਹੇ ਆ ਜਿੰਨੀ ਜਿਹੜੀ ਸਾਡੀ ਪਾਰਟੀ ਦੇ ਵਿੱਚ 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਹਨੇਰੀ ਚੱਲਦੀ ਫੂ ਉਸੇ ਤਰ੍ਹਾਂ ਹੁਣ ਇੱਕ ਪਾਸੇ ਚੱਲ ਗਿਆ ਕੈਂਡੀਡੇਟ ਨਹੀਂ ਮਿਲਦੇ ਦੂਜੀਆਂ ਪਾਰਟੀਆਂ ਵਿਰੋਧੀ ਪਾਰਟੀਆਂ ਨੂੰ ਕੈਂਡੀਡੇਟ ਨਹੀਂ ਮੇਰੇ ਪਰਸੇ ਜਿਹੜਾ ਖੜੇ ਹੈ ਆ ਕੁਛ ਨਹੀਂ ਐਦਾਂ ਦਾ ਜੇ ਕੋਈ ਐਵੇਂ ਜੀ ਗੱਲ ਹੁੰਦੀ ਤੇ ਫਿਰ ਆਪਾਂ ਫਾਈਲਾਂ ਦੀ ਗੱਲ ਕਰ ਲਈਏ ਹੋਰ ਕਰ ਲਈਏ ਹੁਣ ਸਾਡੇ ਕੋਲ ਜਿੰਨੀਆਂ ਬਲਾਕ ਸੰਮਤੀਆਂ ਸਾਰੇ ਦੇ ਸਾਰੇ ਕੈਂਡੀਡੇਟ ਅਕਾਲੀ ਦਲ ਵੀ ਦੇ ਰਿਆ ਕਾਂਗਰਸ ਨੂੰ ਦਿੱਤੇ ਨੇ ਬਹੁਜੋ ਸਮਾਜ ਪਾਰਟੀ ਨੂੰ ਦਿੱਤੇ ਨੇ ਸਾਰੀਆਂ ਪਾਰਟੀਆਂ ਦੇ ਕੈਂਡੀਡੇਟ ਮੇਰੇ ਨਾਲ ਚੌਣ ਲੜ ਰਹੇ ਨੇ ਚਾਰ ਚਾਰ ਕੈਂਡੀਡੇਟ ਮੇਰੇ ਪ੍ਰਤੀ ਲੜ ਰਹੇ ਨੇ ਜੇ ਕੋਈ ਇਹੋ ਜੀ ਗੱਲ ਹੁੰਦੀ ਫਿਰ ਆਪਾਂ ਕਾਗਜ਼ ਕੈਂਸਲ ਹੁੰਦੇ ਫਿਰ ਲੜਦਾ ਕਿਤੇ ਨਾਲ ਮੈਂ ਇਸ ਕਰਕੇ ਬੜਾ ਵਧੀਆ ਹੰਗਾਰਾ ਮਿਲਦਾ ਪਿਆ ਅਸੀਂ ਜ਼ੋਰ ਲੰਨੇ ਪਿਆ ਕਿ ਜਿਹੜਾ ਅੱਗੇ ਗੱਲ ਕਰੀਏ ਮੈਲਾਵਾ ਨੂੰ ਜਿਹੜਾ 1000 ਰੁਪਏ ਭਾਵਾਂ ਉਹ ਕੱਤਰ ਚੱਲ ਉਹ ਸਾਡਾ ਮਾਰਚ ਦੇ ਵਿੱਚ ਆਪਾਂ ਜਿਹੜਾ ਸੈਸ਼ਨ ਰੱਖਿਆ ਹੋਇਆ ਅਸੀਂ ਵਿਧਾਨ ਸਭਾ ਦੇ ਵਿੱਚ ਐਮਐਲ ਸਾਹਿਬ ਦੇ ਨਾਲ ਗੱਲਬਾਤ ਹੁੰਦੀ ਹੈ ਮੰਤਰੀ ਸਾਹਿਬ ਨਾਲ ਗੱਲ ਹੁੰਦੀ ਉਹਨਾਂ ਨੇ ਮੈਂ ਕਿਹਾ ਮਾਰਚ ਦੇ ਵਿੱਚ ਇਹਨੇ ਇੱਕ ਸੈਸ਼ਨ ਰੱਖਿਆ ਹੋਇਆ ਬੁਲਾਇਆ ਹੋਇਆ ਸੋ ਜਿਹੜਾ ਉਹ ਚ ਪਾਸ ਕਰ ਦੇਣਾ ਕਿਉਂਕਿ ਸਾਨੂੰ ਹੀ ਪਤਾ ਹੈ ਕਿ ਜੇ ਅਸੀਂ ਪਿੰਡਾਂ ਜਾਣਾ ਸਾਡਾ ਇੱਕ ਵਾਦਾ ਰਹਿ ਗਿਆ ਕਿ ਅਸੀਂ ਇਹ ਵਾਦਾ ਪੂਰਾ ਕਰਕੇ ਜਿਹੜਾ ਸਰਕਾਰ ਦਾ ਰਹਿ ਗਿਆ ਕੰਮ ਅਸੀਂ ਫੇਰ ਹੀ ਜਾ ਕੇ ਸਤਾਈ ਦੇ ਵਿੱਚ ਵੋਟਾਂ ਮੰਗਾਂਗੇ ਅੱਗੇ ਤੁਹਾਨੂੰ ਵਿਸਾਰਚ ਐਮਐ